लारेंस रोड जामुन वाली सड़क पर स्थित माता कौशल्या देवी मंदिर के सेवादार संजय महाजन की अध्यक्षता और मां के आशीर्वाद से कंजक पूजन किया, जिसमें प्रसिद्ध भजन गायक अतुल दर्शी की ओर से मां का गुणगान किया। गणेश वंदना से शुरू किए भजन में गायक दर्शी ने तेरी मूर्ति नी बोलदी बुलाया लख बार और कंजकां ਦੇ रूप विच बैठी महारानी भजन गाकर सभी को नाचने पर मजबूर किया। इसी दौरान माथा टेकने पहुंचे भक्तों ने मिलकर देसी घी के 501 ज्योति जलाकर महारानी पर पुष्प वर्षा करके आरती उतारी। वहीं मंदिर प्रबंधकों और सेवादारों ने मिलकर 101 कंजकों को पूजा। वहीं अमित आकाश, संजीव, राजीव, डॉक्टर संजीव शर्मा, मुनीश, गौरव, अजय महाजन, दीपक, रमन कुमार ने मिलकर कंजकों के पैर धोकर उन्हें कई तरह का सामान बांटा।
आरती जग जननी मैं तेरी गाऊं, आरती, आरती जग जननी मैं तेरी गाऊं, आरती जग जननी मैं तेरी गाऊं। आरती जग जननी मैं तेरी गाऊं, आरती जग जननी मैं तेरी गाऊं।
ਮੇਰੇ ਵੱਲੋਂ ਸਾਰਿਆਂ ਨੂੰ ਜੈ ਮਾਤਾ ਦੀ। ਇਹ ਮੰਦਿਰ ਹੈ ਜੀ ਮਾਤਾ ਕੌਸ਼ੱਲਿਆ ਦੇਵੀ ਜੀ ਦਾ, ਜਾਮਨ ਵਾਲੀ ਸੜਕ ਲਾਰੈਂਸ ਰੋਡ ਤੇ, ਜਿੱਥੇ ਹਰ ਸਾਲ ਮਹਾਰਾਣੀ ਦੀ ਕਿਰਪਾ ਦੇ ਨਾਲ ਪਾਵਨ ਨਵਰਾਤਰੇ ਮਨਾਏ ਜਾਂਦੇ ਆ। ਸਵੇਰੇ 11 ਵਜੇ ਤੋਂ ਲੈ ਕੇ 12 ਵਜੇ ਤੱਕ ਮਾਤਾ ਰਾਣੀ ਦੀ ਭੇਟਾਂ ਦਾ ਗੁਣਗਾਨ ਕੀਤਾ ਜਾਂਦਾ ਹੈ। 12 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਦੁਰਗਾ ਸਤੁਤੀ ਦਾ ਪਾਠ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਭੋਗ ਪਾ ਕੇ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ ਜਾਂਦਾ ਹੈ। ਇੱਥੇ ਰਾਤੀ ਵੀ ਮਹਾਰਾਣੀ ਦੀ ਭੇਟਾਂ ਦਾ ਗੁਣਗਾਨ ਕੀਤਾ ਜਾਂਦਾ ਹੈ। ਅੱਜ ਅਸ਼ਟਮੀ, ਮਹਾਰਾਣੀ ਦੇ ਨਵਰਾਤਰਿਆਂ ਦੀ ਅਸ਼ਟਮੀ ਨੂੰ ਇੱਥੇ ਭੋਗ ਪਾਇਆ ਜਾਂਦਾ ਹੈ। ਇੱਥੇ ਬੜੀ ਵਿਸ਼ਾਲ ਰੂਪ ਦੇ ਨਾਲ ਸੰਗਤ ਆਂਦੀ ਹੈ ਤੇ ਦੇਵੀ ਜੀ ਦੇ ਆਸ਼ੀਰਵਾਦ ਦੇ ਨਾਲ ਇੱਥੇ ਘਰਾਂ ਚੋਂ ਜੋਤਾਂ ਲੈ ਕੇ ਆਂਦੇ ਨੇ। ਆਪਣੀ ਆਪਣੀਆਂ ਪਾਵਨ ਜੋਤਾਂ ਇੱਥੇ ਆ ਕੇ ਮਿਲਾ ਕੇ ਇਕੱਠੀਆਂ ਕਰਕੇ ਮਹਾਰਾਣੀ ਦੇ ਅੱਗੇ ਸਾਰੇ ਜਣੇ ਆਪਣੀ ਆਪਣੀ ਜੋਤ ਜਗਾਉਂਦੇ ਨੇ ਤੇ ਮਹਾਰਾਣੀ ਕੋਲੋਂ ਆਸ਼ੀਰਵਾਦ ਲੈ ਕੇ ਜਾਂਦੇ ਨੇ। ਫਿਰ ਉਸ ਤੋਂ ਬਾਅਦ ਇੱਥੇ ਕੰਜਕ ਪੂਜਨ ਵੀ ਕੀਤਾ ਜਾਂਦਾ ਹੈ। ਉਹ ਵੀ ਲੋਕ ਆਪਣੀ ਸ਼ਰਧਾ ਦੇ ਨਾਲ ਜੋ ਜੋ ਭੇਟ ਲਿਆਂਦੇ ਨੇ, ਸਾਰੀਆਂ ਭੇਟਾਂ ਕੰਜਕਾਂ ਨੂੰ ਵੰਡੀਆਂ ਜਾਂਦੀਆਂ ਨੇ, ਲੌਂਕੜੇ ਵੀ ਪੂਜਨ ਕੀਤੇ ਜਾਂਦੇ ਨੇ। ਇਹ ਸਭ ਮਾਂ ਦੀ ਕਿਰਪਾ ਵੈ। ਤੇ ਇਹ ਨਵਰਾਤਰਿਆਂ ਤੋਂ ਬਾਅਦ ਜਿਹੜਾ ਅਸੀਂ ਫੰਕਸ਼ਨ ਮਨਾਉਂਦੇ ਆ, ਉਹ ਹੈ ਜੀ 1 ਮਈ, ਇਹ ਮੰਦਿਰ ਦੀ ਮੂਰਤੀ ਸਥਾਪਨਾ ਦਿਵਸ, ਜਿਹੜਾ ਹਰ ਸਾਲ ਦੀ ਤਰ੍ਹਾਂ ਮਹਾਰਾਣੀ ਦੀ ਕਿਰਪਾ ਦੇ ਨਾਲ ਇੱਥੇ ਮਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਨੇ ਤੇ ਅਸੀਂ ਹੁਣ ਵੀ ਇਹੋ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦੇ ਆ, 1 ਮਈ 2024 ਨੂੰ ਇੱਥੇ ਮੂਰਤੀ ਸਥਾਪਨਾ ਦਿਵਸ ਮਨਾਇਆ ਜਾਣਾ ਹੈ। ਰਾਤੀ 7 ਤੋਂ ਲੈ ਕੇ 9:30 ਵਜੇ ਤੱਕ ਮਾਂ ਦੀਆਂ ਭੇਟਾਂ ਦਾ ਗੁਣਗਾਨ ਕੀਤਾ ਜਾਏਗਾ, ਲੰਗਰ ਵੀ ਲਗਾਇਆ ਜਾਏਗਾ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ, ਇਸ ਤਰ੍ਹਾਂ ਹੀ ਮਾਂ ਦੇ ਦਰਬਾਰ ਆਓ, ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸਾਰਿਆਂ ਨੂੰ ਜੈ ਮਾਤਾ।
ਇਹ ਮੰਦਿਰ, ਮੇਰਾ ਨਾਮ ਸੰਜੇ ਕੁਮਾਰ ਹੈ। ਮੰਦਿਰ ਮਾਤਾ ਕੌਸ਼ੱਲਿਆ ਦੇਵੀ, ਜਾਮਨ ਵਾਲੀ ਸੜਕ, ਨੀਅਰ ਡੀ ਮਾਰਟ।
ਮੰਦਿਰ 'ਚ ਕੀ ਪ੍ਰੋਗਰਾਮ ਕਰਵਾਇਆ?
ਮੰਦਿਰ 'ਚ ਨਰਾਤਿਆਂ ਦਾ ਪ੍ਰੋਗਰਾਮ ਬੜਾ ਧੂਮਧਾਮ ਨਾਲ ਮਨਾਇਆ ਜਾਂਦਾ ਜੀ। ਸਵੇਰੇ 10 ਵਜੇ ਤੋਂ ਲੈ ਕੇ 11 ਵਜੇ ਤੱਕ ਕੀਰਤਨ ਕੀਤਾ ਜਾਂਦਾ ਜੀ। 12 ਵਜੇ ਤੋਂ ਲੈ ਕੇ 2 ਵਜੇ ਦੁਰਗਾ ਸਤੁਤੀ ਦਾ ਪਾਠ ਹੁੰਦਾ ਜੀ ਤੇ ਸ਼ਾਮੀ 9 ਵਜੇ ਤੋਂ ਲੈ ਕੇ 12 ਵਜੇ ਤੱਕ ਕੀਰਤਨ ਹੁੰਦਾ ਜੀ।
ਤੇ ਜਿਹੜਾ ਅੱਜ ਦੇ ਦਿਨ ਕਰਵਾਇਆ ਗਿਆ, ਜਿਹੜਾ ਦੁਪਹਿਰ ਦੇ ਟਾਈਮ ਕਰਵਾਇਆ ਗਿਆ, ਤੇ ਕੀ ਕਰਵਾਇਆ ਗਿਆ?
ਇਹ ਆਪਾਂ ਅਸ਼ਟਮੀ ਮਨਾਈ ਗਈ ਹੈ ਜੀ। ਬਹੁਤ ਪੁਰਾਣੇ 25-26 ਸਾਲ ਤੋਂ ਆਪਾਂ ਮਨਾਉਂਦੇ ਆ ਰਹੇ ਜੀ, ਦੇਵੀ ਜੀ ਤੋਂ ਪਹਿਲੇ ਤੋਂ ਮਨਾਉਂਦੇ ਆ ਰਹੇ ਜੀ। ਹੁਣ ਆਪਾਂ ਤੇ ਕੀਤਾ ਆਪਣਾ ਜੋਤਾਂ ਜਗਾਈਆਂ ਜੀ ਤੇ ਬਾਅਦ ਚੋਂ ਕੰਜਕ ਪੂਜਾ ਕੀਤਾ ਜੀ। ਸ਼ਹਿਰ ਵਾਸੀਆਂ ਨੂੰ ਐਸੇ ਕਹਾਂਗੇ ਕਿ ਵਧ ਚੜ੍ਹ ਕੇ ਆਓ ਮੰਦਿਰ, ਜੋਤਾਂ ਲਿਆਓ ਤੇ ਨਾਲ ਕੇ ਜਗਾਓ ਆਕੇ, ਨਾਲ ਮਹਾਰਾਣੀ ਦਾ ਆਸ਼ੀਰਵਾਦ ਪਾਓ।